ਸਤਿ ਸ਼੍ਰੀ ਅਕਾਲ ਜੀ, Jaswinder di rasoi ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਅੱਜ ਮੈਂ ਬਣਾਵਾਂਗੀ ਕੜੀ ਪਕੌੜਾ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਮੈਂ ਇੱਥੇ ਇੱਕ ਬਰਤਨ ਲੈ ਲਿਆ, ਇਸ ਦੇ ਵਿੱਚ ਮੈਂ ਇੱਕ ਕਟੋਰੀ ਦਹੀਂ ਲਈ ਹੈ। ਦਹੀਂ ਜਿਹੜਾ ਹੈਗਾ ਆਪਾਂ ਬਹੁਤ ਜ਼ਿਆਦਾ ਖੱਟਾ ਨਹੀਂ ਲੈਣਾ, ਸਿਰਫ ਥੋੜਾ ਜਿਹਾ ਹੀ ਖੱਟਾ ਦਹੀਂ ਲੈਣਾ ਹੈ। ਤੇ ਨਾਲ ਹੀ ਇੱਥੇ ਮੈਂ ਅੱਧੀ ਕਟੋਰੀ ਬੇਸਨ ਦੀ ਵੀ ਲੈ ਲਿੱਤੀ ਹੈ। ਤੇ ਹੁਣ ਇਸ ਦੇ ਵਿੱਚ ਨਾਲ ਹੀ ਮੈਂ ਪਾਵਾਂਗੀ ਇੱਕ ਚਮਚ ਨਮਕ ਦਾ ਭਰ ਕੇ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਸਕਦੇ ਹੋ। ਮੈਂ ਇੱਕ ਚਮਚ ਪਾ ਰਹੀ ਹਾਂ ਇੱਥੇ ਨਮਕ ਦਾ। ਤੇ ਨਾਲ ਹੀ ਇਸ ਦੇ ਮੈਂ ਪਾਵਾਂਗੀ ਅੱਧੇ ਚਮਚ ਹਲਦੀ ਦੀ। ਹਲਦੀ ਬਹੁਤ ਜ਼ਿਆਦਾ ਨਹੀਂ ਪਾਣੀ, ਜੇ ਬਹੁਤ ਜ਼ਿਆਦਾ ਹਲਦੀ ਪਾ ਦਿੱਤੀ ਤਾਂ ਜਿਹੜਾ ਕੜੀ ਦਾ ਰੰਗ ਹੁੰਦਾ ਉਹ ਵਧੀਆ ਨਹੀਂ ਆਉਂਦਾ ਫਿਰ। ਸਿਰਫ ਅੱਧਾ ਚਮਚ ਹੀ ਹਲਦੀ ਪਾਉਣੀ ਹੈ। ਤੇ ਨਾਲ ਹੀ ਇੱਥੇ ਮੈਂ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਪਾ ਦਿੱਤਾ ਹੈ। ਤੇ ਹੁਣ ਇੱਥੇ ਮੈਂ ਸਿਰਫ ਥੋੜੀ ਜੀ, ਮਤਲਬ ਕਿ ਚਮਚ ਦਾ ਚੌਥਾ ਹਿੱਸਾ ਹੀਂਗ ਦਾ ਪਾ ਦਿੱਤਾ ਹੈ। ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਹੁਣ ਇੱਕ ਕਟੋਰੀ ਦਹੀਂ ਦੇ ਵਾਸਤੇ ਮੈਂ ਇੱਥੇ ਇੱਕ ਲੀਟਰ ਪਾਣੀ ਲਿਆ। ਇਹ ਪਾਣੀ ਗਰਮ ਜਾਂ ਠੰਡਾ ਨਹੀਂ ਲੈਣਾ, ਆਪਾਂ ਇੱਥੇ ਨਾਰਮਲ ਵਾਟਰ ਦਾ ਹੀ ਯੂਜ਼ ਕੀਤਾ। ਹੁਣ ਇੱਕ ਮਧਾਣੀ ਲੈ ਲਈਏ ਤੇ ਮੈਂ ਮਧਾਣੀ ਦੇ ਨਾਲ ਇਸ ਨੂੰ ਸਾਰਾ ਬਲੈਂਡ ਕਰ ਲਾਂਗੀ। ਤੁਸੀਂ ਬਲੈਂਡਰ ਦੇ ਨਾਲ ਵੀ ਇਸ ਨੂੰ ਬਲੈਂਡ ਕਰ ਸਕਦੇ ਹੋ, ਪਰ ਮੈਂ ਮਧਾਣੀ ਦੇ ਨਾਲ ਹੀ ਇਸ ਨੂੰ ਸਾਰਾ ਬਲੈਂਡ ਕਰਾਂਗੀ। ਤੇ ਦੇਖੋ ਇਹ ਲੱਸੀ ਦਾ ਘੋਲ ਕਿੰਨਾ ਵਧੀਆ ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਹੁਣ ਇਸ ਨੂੰ ਥੋੜੀ ਦੇਰ ਲਈ ਸਾਈਡ ਤੇ ਰੱਖ ਦਾਂਗੇ ਤੇ ਇਸ ਦੇ ਤੜਕੇ ਦੀ ਤਿਆਰੀ ਸ਼ੁਰੂ ਕਰ ਲੈਂਦੇ ਹਾਂ। ਹੁਣ ਮੈਂ ਇੱਥੇ ਇੱਕ ਕੜਾਈ ਦੇ ਵਿੱਚ ਇੱਕ ਕੜਛੀ ਤੇਲ ਲੈ ਲਿੱਤਾ ਹੈ। ਮੈਂ ਇੱਥੇ ਸਰੋਂ ਦਾ ਤੇਲ ਲਿਆ, ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਿੱਤਾ ਹੈ। ਸਰੋਂ ਦੇ ਤੇਲ ਦੇ ਵਿੱਚ ਕੜੀ ਬਹੁਤ ਵਧੀਆ ਬਣਦੀ ਹੈ। ਨਾਲ ਹੀ ਇੱਥੇ ਮੈਂ ਲਸਣ, ਪਿਆਜ਼ ਤੇ ਅਦਰਕ ਵੀ ਲੈ ਲਿੱਤਾ ਹੈ। ਲਸਣ ਤੇ ਅਦਰਕ ਮੈਂ ਬਰੀਕ ਬਰੀਕ ਕੱਟ ਲਿਆ ਤੇ ਪਿਆਜ਼ ਮੈਂ ਲੰਬਾਈ ਦੇ ਵਿੱਚ ਕੱਟ ਲਿੱਤਾ ਤੇ ਨਾਲ ਹੀ ਹਰੀਆਂ ਮਿਰਚਾਂ ਵੀ ਬਰੀਕ ਬਰੀਕ ਕੱਟ ਲਿੱਤੀਆਂ ਨੇ। ਤੇ ਹੁਣ ਤੇਲ ਗਰਮ ਹੋ ਚੁੱਕਾ ਹੈ। ਇਸ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਪਾਵਾਂਗੀ ਇੱਕ ਚਮਚ ਭਰ ਕੇ ਜੀਰਾ ਤੇ ਨਾਲ ਹੀ ਇਸ ਦੇ ਮੈਂ ਪਾਵਾਂਗੀ ਅੱਧਾ ਚਮਚ ਮੇਥੀ ਦਾਣਾ। ਤੇ ਇਹਨਾਂ ਨੂੰ ਇੱਕ ਡੇਢ ਮਿੰਟ ਲਈ ਰੋਸਟ ਕਰ ਲਵਾਂਗੇ। ਬਹੁਤ ਜ਼ਿਆਦਾ ਰੋਸਟ ਨਹੀਂ ਕਰਨਾ ਇਹਨਾਂ ਨੂੰ, ਇੱਕ ਡੇਢ ਮਿੰਟ ਹੀ ਭੁੰਨਣਾ ਹੈ। ਕੜੀ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਣੀ ਹੈ। ਤਕਰੀਬਨ ਡੇਢ ਮਿੰਟ ਹੋ ਚੁੱਕਾ ਹੈ ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਲਸਣ, ਜਿਹੜਾ ਕਿ ਮੈਂ ਬਰੀਕ ਬਰੀਕ ਕੱਟ ਕੇ ਰੱਖਿਆ ਹੋਇਆ ਹੈ। ਤੇ ਲਸਣ ਨੂੰ ਵੀ ਡੇਢ ਕੁ ਮਿੰਟ ਲਈ ਰੋਸਟ ਕਰ ਲਾਂਗੇ, ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ ਲਸਣ ਨੂੰ ਆਪਾਂ ਨੇ। ਤੇ ਤਕਰੀਬਨ ਡੇਢ ਮਿੰਟ ਹੋ ਚੁੱਕਾ ਹੈ ਤੇ ਇੱਕ ਮਿੰਟ ਤੱਕ ਆਪਾਂ ਹੁਣ ਇਸ ਦੇ ਵਿੱਚ ਅਦਰਕ ਪਾ ਕੇ ਇੱਕ ਮਿੰਟ ਤੱਕ ਇਹਨੂੰ ਵੀ ਭੁੰਨ ਲੈਣਾ। ਸਿਰਫ ਇੱਕ ਮਿੰਟ ਹੀ ਭੁੰਨਣਾ, ਇਸ ਨੂੰ ਲਾਲ ਨਹੀਂ ਕਰਨਾ ਆਪਾਂ ਅਦਰਕ ਨੂੰ। ਤੇ ਇੱਕ ਮਿੰਟ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਪਿਆਜ਼। ਪਿਆਜ਼ ਦੇਖੋ ਇਸ ਤਰ੍ਹਾਂ ਲੰਬਾਈ ਦੇ ਵਿੱਚ ਕੱਟ ਕੇ ਹੀ ਪਾਉਣੇ ਨੇ। ਜਿਹੜੇ ਪਿਆਜ਼ ਹੈਗੇ ਨੇ ਇਸ ਦੇ ਵਿੱਚ ਬਰੀਕ ਬਰੀਕ ਨਹੀਂ ਪਾਣੇ, ਬਰੀਕ ਬਰੀਕ ਪਿਆਜ਼ ਨਾਲ ਇਹ ਕੜੀ ਵਧੀਆ ਨਹੀਂ ਲੱਗਦੀ। ਸੇਮ ਜਿਸ ਤਰ੍ਹਾਂ ਮੈਂ ਕੱਟੇ ਨੇ ਇਸੇ ਤਰ੍ਹਾਂ ਹੀ ਕੱਟਣੇ। ਤੇ ਦੋ ਕੁ ਮਿੰਟ ਤੱਕ ਇਸ ਨੂੰ ਭੁੰਨ ਲੈਣਾ। ਪਿਆਜ਼ ਨੂੰ ਵੀ ਆਪਾਂ ਬਰਾਊਨ ਨਹੀਂ ਕਰਨਾ, ਸਿਰਫ ਇਹਦਾ ਕੱਚਾਪਨ ਹੀ ਨਿਕਾਲਣਾ ਆਪਾਂ।
ਦੋ ਮਿੰਟ ਤੋਂ ਜ਼ਿਆਦਾ ਨਹੀਂ ਭੁੰਨਣਾ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਸੁੱਕਾ ਧਨੀਆ ਦਰਦਰਾ ਪੀਸਿਆ ਹੋਇਆ। ਬਾਕੀ ਦੇ ਮਸਾਲੇ ਆਪਾਂ ਲੱਸੀ ਵਾਲੇ ਘੋਲ ਦੇ ਵਿੱਚ ਪਹਿਲਾਂ ਤੋਂ ਹੀ ਪਾ ਲਿੱਤੇ ਨੇ ਤੇ ਬੜਾ ਹੀ ਸੌਖਾ ਜਿਹਾ ਤਰੀਕਾ ਹੋ ਗਿਆ ਹੁਣ ਕੜੀ ਬਣਾਉਣ ਦਾ, ਤੇ ਕੜੀ ਬਹੁਤ ਹੀ ਜ਼ਿਆਦਾ ਵਧੀਆ ਵੀ ਬਣ ਕੇ ਤਿਆਰ ਹੋਏਗੀ। ਇਹ ਹੁਣ ਮਸਾਲਾ ਆਪਾਂ ਭੁੰਨ ਲਿਆ ਤੇ ਹੁਣ ਇੱਧਰ ਜਿਹੜਾ ਲੱਸੀ ਵਾਲਾ ਘੋਲ ਬਣਾ ਕੇ ਰੱਖਿਆ ਹੋਇਆ ਸੀ, ਇਸ ਨੂੰ ਆਪਾਂ ਫਿਰ ਤੋਂ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਲੈਣਾ, ਕਿਉਂਕਿ ਜਿਹੜਾ ਬੇਸਨ ਹੈਗਾ ਉਹ ਬਰਤਨ ਦੇ ਤਲੇ ਦੇ ਨਾਲ ਲੱਗ ਜਾਂਦਾ, ਇਸ ਲਈ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਹੁਣ ਇਹ ਵਾਲੇ ਮਸਾਲੇ ਦੇ ਵਿੱਚ ਪਾ ਲਾਂਗੇ। ਤੇ ਦੇਖੋ, ਇਸ ਤਰ੍ਹਾਂ ਲੱਸੀ ਵਾਲਾ ਘੋਲ ਸਾਰਾ ਮੈਂ ਇਸ ਦੇ ਵਿੱਚ ਪਾ ਲਿੱਤਾ ਹੈ ਤੇ ਇਸ ਨੂੰ ਇੱਕ ਉਬਾਲਾ ਆਉਣ ਤੱਕ ਪਕਾਵਾਂਗੇ। ਇੱਕ ਉਬਾਲਾ ਆਉਣ ਤੱਕ ਆਪਾਂ ਇਸੇ ਤਰ੍ਹਾਂ ਇਸ ਨੂੰ ਕੜਛੀ ਨਾਲ ਹਿਲਾਈ ਜਾਣਾ ਹੈ, ਕਿਉਂਕਿ ਕਈ ਵਾਰੀ ਜੇ ਆਪਾਂ ਇਸ ਨੂੰ ਇੱਕ ਉਬਾਲਾ ਆਉਣ ਤੱਕ ਇਸੇ ਤਰ੍ਹਾਂ ਕੜਛੀ ਦੇ ਨਾਲ ਨਹੀਂ ਹਿਲਾਉਂਦੇ ਤਾਂ ਜਿਹੜੀ ਇਹ ਲੱਸੀ ਹੈਗੀ ਕਈ ਵਾਰੀ ਫਟ ਜਾਂਦੀ ਹੈ ਤੇ ਕੜੀ ਦਾਣੇਦਾਰ ਬਣਦੀ, ਉਹ ਵਧੀਆ ਨਹੀਂ ਲੱਗਦੀ। ਤੇ ਦੇਖੋ, ਇੱਕ ਉਬਾਲਾ ਆ ਚੁੱਕਾ ਹੈ ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਹਰੀਆਂ ਮਿਰਚਾਂ ਬਰੀਕ ਬਰੀਕ ਕੱਟੀਆਂ ਹੋਈਆਂ ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਲੋ ਫਲੇਮ ਦੇ ਉੱਪਰ ਇਹਨੂੰ ਹੁਣ ਅੱਧੇ ਘੰਟੇ ਲਈ ਰਿੱਝਣ ਦੇਣਾ। ਕੜੀ ਜਿੰਨੀ ਜ਼ਿਆਦਾ ਰਿੱਝੀ ਹੋਈ ਹੋਏਗੀ, ਉਨੀ ਹੀ ਵਧੀਆ ਬਣ ਕੇ ਤਿਆਰ ਹੋਣੀ ਹੈ। ਹੁਣ ਪਕੌੜਿਆਂ ਦੀ ਤਿਆਰੀ ਕਰ ਲੈਂਦੇ ਆ। ਕੜੀ ਦੇ ਵਿੱਚ ਜਿਹੜੇ ਹੈਗੇ ਨੇ ਆਲੂ ਤੇ ਪਿਆਜ਼ ਦੇ ਪਕੌੜੇ ਬਣਾ ਕੇ ਪਾਓ ਤਾਂ ਕੜੀ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਇੱਥੇ ਮੈਂ ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਲਈਆਂ ਨੇ, ਲੰਬਾਈ ਦੇ ਵਿੱਚ ਪਿਆਜ਼ ਤੇ ਥੋੜਾ ਜਿਹਾ ਅਦਰਕ। ਤੇ ਮੈਂ ਹੁਣ ਇੱਕ ਕਟੋਰੀ ਬੇਸਨ ਵੀ ਪਾ ਦਿੱਤਾ ਹੋਇਆ ਡੋਂਗੇ ਦੇ ਵਿੱਚ, ਤੇ ਬੇਸਨ ਦੇ ਨਾਲ ਹੀ ਇੱਥੇ ਮੈਂ ਪਿਆਜ਼, ਅਦਰਕ ਤੇ ਹਰੀਆਂ ਮਿਰਚਾਂ ਵੀ ਪਾ ਦਿੱਤੀਆਂ ਹੋਈਆਂ ਨੇ। ਬੇਸਨ ਮੈਂ ਇੱਥੇ ਇੱਕ ਕਟੋਰੀ ਹੀ ਲਿਆ ਤੇ ਨਾਲ ਹੀ ਇੱਥੇ ਮੈਂ ਆਲੂ ਵੀ ਪਾ ਦਿੱਤੇ ਨੇ। ਆਲੂ ਨੂੰ ਛਿੱਲ ਕੇ, ਧੋ ਕੇ, ਬਰੀਕ ਬਰੀਕ ਕੱਟ ਕੇ ਮੈਂ ਪਾ ਲਿੱਤਾ ਤੇ ਪਿਆਜ਼ ਮੈਂ ਲੰਬਾਈ ਦੇ ਵਿੱਚ ਕੱਟੇ ਸੀ। ਤੇ ਹੁਣ ਇਸ ਦੇ ਵਿੱਚ ਮੈਂ ਇੱਕ ਚਮਚ ਨਮਕ ਦਾ ਪਾ ਦਿੱਤਾ ਹੈ, ਨਾਲ ਹੀ ਅੱਧਾ ਚਮਚ ਕਾਲੀ ਮਿਰਚ ਪਾਊਡਰ ਤੇ ਅੱਧਾ ਚਮਚ ਹਲਦੀ ਵੀ ਮੈਂ ਪਾ ਦਿੱਤੀ ਇੱਥੇ, ਤੇ ਨਾਲ ਹੀ ਸੁੱਕੇ ਧਨੀਏ ਦਾ ਪਾਊਡਰ ਵੀ ਪਾ ਦਿੱਤਾ ਹੈ ਤੇ ਥੋੜੀ ਜਿਹੀ ਹੀਂਗ, ਜਿਵੇਂ ਕਿ ਚਮਚ ਦਾ ਚੌਥਾ ਹਿੱਸਾ। ਤੇ ਹੁਣ ਇਸ ਦੇ ਵਿੱਚ ਥੋੜਾ ਥੋੜਾ ਕਰਕੇ ਪਾਣੀ ਪਾਉਂਦੇ ਜਾਣਾ ਤੇ ਇਸ ਦਾ ਘੋਲ ਬਣਾ ਲੈਣਾ। ਜਿਹੜਾ ਇਸ ਦਾ ਘੋਲ ਹੈਗਾ, ਆਪਾਂ ਬਹੁਤ ਜ਼ਿਆਦਾ ਪਤਲਾ ਨਹੀਂ ਬਣਾਉਣਾ। ਜੇ ਘੋਲ ਬਹੁਤ ਜ਼ਿਆਦਾ ਪਤਲਾ ਬਣਾ ਦਿੱਤਾ ਤਾਂ ਜਿਹੜੇ ਪਕੌੜੇ ਹੈ ਉਹ ਫਲੈਟ ਬਣਨੇ ਸ਼ੁਰੂ ਹੋਣਗੇ, ਤੇ ਜੇ ਘੋਲ ਬਹੁਤ ਜ਼ਿਆਦਾ ਗਾੜਾ ਹੋ ਗਿਆ ਤਾਂ ਪਕੌੜੇ ਸਖਤ ਹੋ ਜਾਣੇ ਨੇ। ਬਿਲਕੁਲ ਜਿਵੇਂ ਮੈਂ ਦੱਸ ਰਹੀ ਹਾਂ, ਇਸੇ ਤਰੀਕੇ ਨਾਲ ਹੀ ਆਪਾਂ ਘੋਲ ਬਣਾਉਣਾ ਹੈ। ਪਕੌੜਿਆਂ ਦੇ ਬੈਟਰ ਦੇ ਵਿੱਚ ਕਦੀ ਵੀ ਪਾਣੀ ਇੱਕੋ ਵਾਰੀ ਨਹੀਂ ਪਾਈਦਾ, ਨਹੀਂ ਤਾਂ ਜਿਹੜਾ ਪਕੌੜਿਆਂ ਦਾ ਘੋਲ ਹੈਗਾ ਵਧੀਆ ਨਹੀਂ ਬਣਦਾ। ਤੇ ਦੇਖੋ, ਇਸ ਤਰ੍ਹਾਂ ਬੈਟਰ ਬਣਾਉਣਾ ਆਪਾਂ, ਜਿਹੜਾ ਘੋਲ ਹੈਗਾ ਇੰਨਾ ਕੁ ਗਾੜਾ ਹੀ ਬਣਾਉਣਾ ਹੈ। ਤੇ ਹੁਣ ਇੱਕ ਸਾਈਡ ਤੇ ਮੈਂ ਸਰੋਂ ਦਾ ਤੇਲ ਗਰਮ ਹੋਣ ਦੇ ਲਈ ਰੱਖ ਦਿੱਤਾ ਸੀ, ਇਸ ਦੀ ਕੁੜੱਤਣ ਕੱਢ ਲਈਏ ਤੇ ਹੁਣ ਇਸ ਦੀ ਫਲੇਮ ਮੈਂ ਮੀਡੀਅਮ ਕੀਤੀ ਹੋਈ ਹੈ। ਇਸ ਤਰ੍ਹਾਂ ਹੁਣ ਪਕੌੜੇ ਆਪਾਂ ਫਰਾਈ ਕਰਨੇ ਨੇ, ਇੱਕ ਇੱਕ ਕਰਕੇ ਇਸ ਦੇ ਵਿੱਚ ਪਾਈ ਜਾਣੇ ਨੇ।
ਤੇ ਬਿਲਕੁਲ ਹਾਈ ਫਲੇਮ ਨਹੀਂ ਕਰਨੀ, ਨਹੀਂ ਤਾਂ ਪਕੌੜੇ ਬਾਹਰੋਂ ਤਾਂ ਕ੍ਰਿਸਪੀ ਹੋ ਜਾਣਗੇ, ਅੰਦਰੋਂ ਕੱਚੇ ਰਹਿਣਗੇ। ਜੇ ਫਲੇਮ ਆਪਾਂ ਲੋ ਕਰ ਦਿੱਤੀ ਤਾਂ ਫਿਰ ਇਹ ਜਿਹੜੇ ਪਕੌੜੇ ਹੈਗੇ ਸੁੱਕ ਜਾਣੇ ਆ। ਜਦੋਂ ਹਲਕਾ ਜਿਹਾ ਸੇਕ ਲੱਗੇਗਾ ਤਾਂ ਇਹਨਾਂ ਨੂੰ ਇਸ ਤਰ੍ਹਾਂ ਉਲਟ ਪੁਲਟ ਕਰਦੇ ਜਾਣਾ। ਤੇ ਪਕੌੜੇ ਜਿਹੜੇ ਹੈਗੇ ਨੇ ਆਲੂ ਤੇ ਪਿਆਜ਼ ਦੇ ਬਣੇ ਹੋਣ ਨਾ, ਤੇ ਕੜੀ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਏ। ਤੇ ਦੇਖੋ, ਪਕੌੜਿਆਂ ਦਾ ਕਲਰ ਕਾਫੀ ਜ਼ਿਆਦਾ ਚੇਂਜ ਹੋ ਚੁੱਕਾ ਹੈ ਤੇ ਪਕੌੜੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਬਣ ਚੁੱਕੇ ਨੇ। ਤੇ ਹੁਣ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਮੈਂ ਕੱਢ ਲਾਂਗੀ ਤੇ ਜਿਹੜਾ ਬਾਕੀ ਦਾ ਬੇਸਨ ਦਾ ਬੈਟਰ ਹੈਗਾ, ਇਹਦੇ ਹੋਰ ਪਕੌੜੇ ਫਰਾਈ ਕਰ ਲਾਂਗੇ। ਬਸ ਇੰਨਾ ਧਿਆਨ ਰੱਖਣਾ ਕਿ ਇੱਕ ਵਾਰੀ ਦੇ ਵਿੱਚ ਬਹੁਤ ਜ਼ਿਆਦਾ ਆਪਾਂ ਪਕੌੜੇ ਇਕੱਠੇ ਨਹੀਂ ਪਾ ਦੇਣੇ, ਨਹੀਂ ਤਾਂ ਫਿਰ ਆਪਸ 'ਚ ਚਿਪਕ ਜਾਂਦੇ ਨੇ। ਇਸ ਤਰ੍ਹਾਂ ਇਕੱਲੇ ਇਕੱਲੇ ਕਰਕੇ ਹੀ ਪਾਉਣੇ ਨੇ। ਤੇ ਇਹ ਦੂਸਰਾ ਬੈਚ ਵੀ ਪਕੌੜਿਆਂ ਦਾ ਜਿਹੜਾ ਹੈਗਾ, ਦੇਖੋ ਫਰਾਈ ਹੋ ਗਿਆ ਤੇ ਇਹ ਵੀ ਮੈਂ ਪਲੇਟ ਦੇ ਵਿੱਚ ਕੱਢ ਲਿੱਤੇ ਨੇ। ਤੇ ਹੁਣ ਇੱਕ ਪਾਸੇ ਦੇਖੋ, ਕੜੀ ਨੂੰ ਰਿੱਝਦੇ ਹੋਏ ਅੱਧਾ ਘੰਟਾ ਹੋ ਚੁੱਕਾ ਹੈ ਤੇ ਕੜੀ ਕਿੰਨੀ ਵਧੀਆ ਤਿਆਰ ਹੋ ਚੁੱਕੀ ਹੈ। ਜੇ ਤੁਸੀਂ ਕੜੀ ਹੋਰ ਪਤਲੀ ਖਾਣਾ ਚਾਹੁੰਦੇ ਹੋ ਤਾਂ ਇਸ ਦੇ ਵਿੱਚ ਹੋਰ ਪਾਣੀ ਪਾ ਸਕਦੇ ਹੋ। ਤੇ ਹੁਣ ਇਸ ਦੇ ਵਿੱਚ ਮੈਂ ਪਾ ਦਾਂਗੀ ਪਕੌੜੇ। ਤੇ ਪਕੌੜਿਆਂ ਦੇ ਨਾਲ ਹੀ ਹੁਣ ਇਸੇ ਸਟੇਜ ਤੇ ਪਾਵਾਂਗੀ ਮੈਂ ਕਾਲੀ ਮਿਰਚ ਪਾਊਡਰ। ਤੁਸੀਂ ਵੀ ਇਸੇ ਸਟੇਜ ਤੇ ਪਾਉਣਾ, ਬਹੁਤ ਵਧੀਆ ਫਲੇਵਰ ਆਏਗਾ ਇਹਦਾ। ਤੇ ਨਾਲ ਹੀ ਇੱਥੇ ਮੈਂ ਪਾ ਦਿੱਤਾ ਹੁਣ ਹਰਾ ਧਨੀਆ ਬਰੀਕ ਬਰੀਕ ਕੱਟਿਆ ਹੋਇਆ। ਜਿਵੇਂ ਕਿ ਮੈਂ ਦੱਸਿਆ ਹੈ ਕਿ ਇਸੇ ਸਟੇਜ ਤੇ ਕਾਲੀ ਮਿਰਚ ਪਾਊਡਰ ਪਾਣਾ, ਕੜੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏਗੀ। ਤੇ ਹੁਣ ਇਸ ਨੂੰ ਢੱਕ ਕੇ ਪੰਜ ਮਿੰਟ ਲਈ ਲੋ ਫਲੇਮ ਦੇ ਉੱਪਰ ਆਪਾਂ ਰਿੱਝਣ ਲਈ ਰੱਖ ਦਾਂਗੇ, ਤਾਂ ਜੋ ਜਿਹੜੇ ਪਕੌੜੇ ਹੈਗੇ ਨੇ ਉਹ ਹੋਰ ਸੌਫਟ ਹੋ ਜਾਣ। ਤੇ ਪੰਜ ਮਿੰਟ ਹੋ ਚੁੱਕੇ ਨੇ ਤੇ ਦੇਖੋ ਕੜੀ ਕਿੰਨੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਬਹੁਤ ਜ਼ਿਆਦਾ ਵਧੀਆ ਕੜੀ ਬਣ ਚੁੱਕੀ ਹੈ। ਹੁਣ ਇਸ ਦੇ ਉੱਪਰ ਇੱਕ ਆਪਾਂ ਸਪੈਸ਼ਲ ਤੜਕਾ ਹੋਰ ਲਗਾਵਾਂਗੇ। ਤੇ ਹੁਣ ਇੱਥੇ ਮੈਂ ਤੜਕਾ ਲਗਾਉਣ ਲਈ ਤੇਲ ਰੱਖ ਦਿੱਤਾ ਤੇ ਤੇਲ ਦੇ ਵਿੱਚ ਨਾਲ ਹੀ ਮੈਂ ਸਾਬਤ ਲਾਲ ਮਿਰਚਾਂ ਪਾ ਦਿੱਤੀਆਂ ਨੇ ਤੇ ਗੈਸ ਦੀ ਫਲੇਮ ਲੋ ਕੀਤੀ ਹੋਈ ਹੈ। ਤੇ ਇਸ ਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਅੱਧਾ ਚਮਚ ਤੇ ਨਾਲ ਹੀ ਫਟਾਫਟ ਆਪਾਂ ਗੈਸ ਦੀ ਫਲੇਮ ਬੰਦ ਕਰ ਦੇਣੀ ਹੈ, ਨਹੀਂ ਤਾਂ ਜਿਹੜੀ ਇਹ ਲਾਲ ਮਿਰਚ ਹੈਗੀ ਹੈ ਉਹ ਜਲ ਜਾਣੀ ਹੈ। ਤੇ ਬਸ ਇਹ ਤੜਕਾ ਹੁਣ ਕੜੀ ਦੇ ਉੱਪਰ ਪਾ ਦਾਂਗੇ ਤੇ ਕੜੀ ਹੋਰ ਜ਼ਿਆਦਾ ਸਵਾਦ ਲੱਗੇਗੀ। ਦੇਖੋ ਕੜੀ ਕਿੰਨੀ ਜ਼ਿਆਦਾ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਚੁੱਕੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ।